अति मेरे प्यारे विद्यार्थी साथियों वाहे जी का खालसा वाहेगुरु जी की फतेह की चादर श्री गुरु तेग बहादुर जी के संबंध में ਅਤੇ ਮਮਤਾ ਨਾਲ ਆਨਲਾਈਨ ਪ੍ਰੇਰਨਾ ਨੂੰ ਰੌਸ਼ਨ ਕਰ ਜਾਂਦੀਆਂ ਹਨ ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਨਾ ਹੁੰਦੀ ਹੈ ਜੋ ਉਸ ਨੂੰ ਪਰਦੇਸ ਦਾ ਸੁਰਮਾ ਬਣਾ ਦਿੰਦੀ ਹੈ ਮਾਂ ਦਾ ਇੱਕ ਜਗ ਵਿੱਚ ਬਹੁਤ ਹੋਈਆਂ ਹਨ ਪਰ ਮਾਤਾ ਗੁਜਰੀ ਦੇ ਦਾ ਜੀਵਨ ਇੱਕ ਐਕੀਕ ਰੋਮਨੀ

दसवीं जोड़ श्री गुरु गोबिंद सिंह जी का पटना साहिब विखे माता गुजरी जी